ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਆਪਾਂ ਇਟਲੀ ਦੇ ਰਿਗਾਰਡਿੰਗ ਜਿਹੜੀ ਆ ਖਬਰ ਲੈ ਕੇ ਆਏ ਆ। ਬਹੁਤ ਸਾਰੇ ਕਮੈਂਟ ਆ ਰਹੇ ਸੀ ਵੀਰ ਭੈਣ ਭਰਾਵਾਂ ਦੇ, ਬਹੁਤਿਆਂ ਨੂੰ ਮੈਂ ਦੱਸ ਵੀ ਚੁੱਕਿਆ ਤੇ ਇੱਥੇ ਆਪਾਂ ਵੀਡੀਓ ਵੀ ਬਣਾ ਚੁੱਕੇ ਆ ਕਿ ਰਸੀਦ ਕਿਵੇਂ ਆ ਰਹੀਆਂ, ਕਿੱਦਾਂ ਦੀਆਂ ਹੁੰਦੀਆਂ ਵਾ। ਪਰ ਹੁਣ ਦੱਸ ਦਈਏ, Nulla Osta ਆ ਰਹੇ ਆ ਤੇ ਦੋ ਤਿੰਨ ਕੇਸ ਇਹੋ ਜਿਹੇ ਆਏ ਆ ਜਿਹਦੇ ਵਿੱਚ ਮਾਲਕ ਮੁੱਕਰ ਗਿਆ ਤੇ ਇੱਕ ਦਾ ਕਹਿ ਲਓ ਕਿ ਮਾਲਕ ਜਿਹੜਾ ਵਾ ਬਿਮਾਰ ਚੱਲ ਰਿਹਾ ਵਾ। ਸੋ ਇਸ ਕਰਕੇ ਆਪਾਂ ਇਹ ਵੀਡੀਓ ਦਾ ਜਿਹੜਾ ਟੌਪਿਕ ਆ ਕਿ ਮੰਨ ਲਓ ਜੇ ਮਾਲਕ ਮੁੱਕਰ ਜਾਵੇ ਜਾਂ ਮਰ ਜਾਵੇ ਤਾਂ ਕੀ ਹੱਲ ਹੋ ਸਕਦਾ, ਇਟਲੀ ਪੇਪਰ ਨਿਕਲੂਗੇ ਜਾਂ ਨਹੀਂ ਨਿਕਲੂਗੇ। ਸੋ ਇਹ ਵੀਡੀਓ ਉਸ ਬਾਬਤ ਹੈ, ਸੋ ਅੰਤ ਤੱਕ ਬਣੇ ਰਹੋ ਕਿਉਂਕਿ ਆਪਾਂ ਤੁਹਾਨੂੰ ਜਿਹੜੀ ਆ ਗਰਾਊਂਡ ਰਿਐਲਿਟੀ ਇਟਲੀ ਬਾਰੇ ਦੱਸਣ ਜਾ ਰਹੇ ਹਾਂ। ਸੋ ਦੋਸਤੋ, ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਜੇ ਕਿਸੇ ਦੀ ਪੇਪਰ ਲਾਏ ਹੋਏ ਇਟਲੀ ਦੇ ਤੇ ਉਹਦਾ ਮਾਲਕ ਮੁੱਕਰ ਗਿਆ ਵਾ ਜਾਂ ਮਰ ਚੁੱਕਿਆ ਵਾ ਜਾਂ ਕੁਝ ਵੀ ਕਹਿ ਲਓ, ਜਾਂ ਕੰਪਨੀ ਬੰਦ ਹੋ ਗਈ ਆ, ਬਲੈਕ ਲਿਸਟ ਹੋ ਗਈ ਆ, ਕਿਉਂਕਿ ਆਪਣੇ ਜਿਹੜੇ ਦੇਸੀ ਆ ਜਾਂ ਇਟਾਲੀਅਨ ਗੋਰੇ ਆ, ਇਹ ਵੀ ਆਪਣੇ ਦੇਸੀਆਂ ਨੇ ਸਿਖਾਤੇ ਆ, ਕੰਪਨੀਆਂ ਖੋਲ੍ਹ ਲੈਂਦੇ, ਖੋਲ੍ਹਣੀ ਕੋਈ ਔਖੀ ਨਹੀਂ ਆ, ਤੇ ਉੱਤੇ ਬੰਦੇ ਬੁਲਾ ਕੇ ਤੇ ਬਾਅਦ ਚੋਂ ਜਦੋਂ ਉਹ 'ਚ ਕੋਈ ਕੰਪਨੀ ਉਹ ਫੇਕ ਨਿਕਲਦੀ ਆ ਤਾਂ ਬਲੈਕ ਲਿਸਟ ਪਾ ਜਾਂਦੀ ਤੇ ਬੰਦ ਹੋ ਜਾਂਦੀ ਆ, ਬੰਦਿਆਂ ਕੋਲ ਪੈਸੇ ਝਾੜ ਲੈਂਦੇ। ਇਹ ਅੱਜ ਕੱਲ੍ਹ ਠੱਗ ਠੱਗੀਆ ਚੱਲ ਰਿਹਾ ਵਾ। ਸੋ ਜੇ ਮੰਨ ਲਓ ਜੇ ਸਹੀ ਮਾਇਨੇ ਤੁਹਾਡੇ ਪੇਪਰ ਲੱਗੇ ਹੋਏ ਆ, ਮਾਲਕ ਮਰ ਜਾਂਦਾ ਜਾਂ ਮੁੱਕਰ ਜਾਂਦਾ ਵਾ, ਤੇ ਜੇ ਤੁਹਾਡੀ ਪ੍ਰੀ ਅਪਰੂਵਲ ਨਹੀਂ ਆਈ, ਪ੍ਰੀ ਅਪਰੂਵਲ ਭਾਵ Nulla Osta ਦੀ ਪ੍ਰੀ ਅਪਰੂਵਲ ਨਹੀਂ ਆਈ, ਪੇਪਰ ਤੁਹਾਡੇ ਜਮ੍ਹਾਂ ਨਹੀਂ ਹੋਏ, ਉੱਧਰੋਂ ਕੱਟ ਨਹੀਂ ਹੋਈ, ਤਾਂ ਉਸ ਸੂਰਤ ਵਿੱਚ ਜਿਹੜੇ ਤੁਹਾਡਾ ਕੰਟਰੈਕਟ ਵਾ ਉਹ ਵੀ ਕੈਂਸਲ ਆ, ਤਾਂ ਤੁਹਾਡੇ ਜਿਹੜੀ ਪੇਪਰ ਦੀ ਕਾਰਵਾਈ ਆ ਉਹ ਵੀ ਠੱਪ ਹੋ ਜਾਂਦੀ ਆ। ਸੋ ਉਸ ਚੱਕਰ 'ਚ ਤੁਸੀਂ ਐਵੇਂ ਇੱਧਰ ਉੱਧਰ ਏਜੰਟਾਂ ਦੀ ਖੱਜਲ ਖੁਆਰੀ 'ਚ ਨਾ ਪਿਓ। ਤੁਹਾਨੂੰ ਦੁਬਾਰਾ ਤੋਂ ਪ੍ਰੋਸੀਜਰ ਨਵੀਂ ਜਦੋਂ ਡਿਕਰੇਟੋ ਫਲੂਸੀ ਜਿਹੜੀ ਜੁਲਾਈ ਵਿੱਚ ਹਲੇ ਪਈ ਆ, 30% ਕੋਟਾ ਟੂਰਿਜ਼ਮ ਤੇ ਹੌਸਪੀਟੈਲਿਟੀ ਦਾ, ਉਹ ਚਲਾ ਸਕਦੇ ਆ। ਸੋ ਐਵੇਂ ਏਜੰਟਾਂ ਦੇ ਕਹਿਣ ਤੇ ਪੈਸੇ ਜਾਂ ਪਾਸਪੋਰਟ ਦਾ ਆਪਣਾ ਫਸਾਈ ਰੱਖਿਓ। ਤੇ ਮੈਂ ਬਾਰ-ਬਾਰ ਕਹਿੰਦਾ, ਪਾਸਪੋਰਟ ਦੇਣ ਦੀ ਲੋੜ ਨਹੀਂ, ਫੋਟੋ ਕਾਪੀ ਤੇ ਗੱਲ ਬਣ ਜਾਂਦੀ ਹੈ, ਕਿਉਂਕਿ ਜਿਹੜੀ ਡਾਕੂਮੈਂਟੇਸ਼ਨ ਪਹਿਲਾਂ ਤੁਹਾਡਾ ਆਫਰ ਲੈਟਰ ਆਉਣਾ, ਕੰਟਰੈਕਟ ਹੋਇਆ ਹੋਣਾ, ਉਹ ਸਾਰਾ ਪਾਸਪੋਰਟ ਦੀ ਫੋਟੋ ਕਾਪੀ ਤੇ ਗੱਲ ਬਣ ਜਾਂਦੀ ਆ। ਸੋ ਹੁਣ ਗੱਲ ਕਰੀਏ ਜੇ ਤੁਹਾਡੇ ਕੀ ਕੈਟ ਜਮ੍ਹਾਂ ਹੋ ਚੁੱਕੀ ਆ ਤੇ ਤੁਹਾਡਾ ਪ੍ਰੋਸੈਸ ਚੱਲ ਰਿਹਾ ਵਾ, ਪ੍ਰੀ ਅਪਰੂਵਲ ਜਿਹਨੂੰ ਕਹਿੰਦੇ ਆ ਕਿ ਯੈਸ ਹੋ ਗਈ ਆ ਇਮੀਗ੍ਰੇਸ਼ਨ ਵੱਲੋਂ, ਇਟਲੀ ਦੀ ਵੱਲੋਂ, ਕਸਤੂਰਾ ਜਿਹਨੂੰ ਕਹੀਦਾ, ਕਸਤੂਰੇ ਨੇ ਤੁਹਾਨੂੰ ਹਾਂ ਕਰਤੀ ਆ ਤੇ ਤੁਹਾਡੇ ਪੇਪਰ ਪਹੁੰਚ ਚੁੱਕੇ ਆ, ਤੁਹਾਡੇ ਕੋਲ ਪ੍ਰੀ ਅਪਰੂਵਲ ਦੀ ਜਿਹੜੀ ਆ ਈਮੇਲ ਆ ਚੁੱਕੀ ਆ Nulla Osta ਦੀ। ਤੇ ਉਸ ਚੱਕਰ 'ਚ ਜੇ ਕੀ ਕਰ ਸਕਦੇ ਆ ਤੁਸੀਂ, ਕਸਤੂਰਾ ਦੀ ਜਿਹਨੂੰ ਇਮੀਗ੍ਰੇਸ਼ਨ ਇਟਾਲੀਅਨ ਦੀ ਮਦਦ ਲੈ ਸਕਦੇ ਆ ਕਹਿ ਦਈਏ, ਜਾਂ ਆਪਣੇ ਉੱਥੇ ਕੋਈ ਜਿਹੜਾ ਵੀ ਬੰਦਾ ਵਾ ਉਹਦੇ ਕੋਲ ਲੋਕਲ ਜਿਹੜਾ ਲੇਬਰ ਆਫਿਸ ਆ ਲਾਗੇ ਛਾਗੇ, ਉੱਥੇ ਜਾ ਕੇ ਜਾਂ ਕਸਤੂਰੇ ਜਾ ਕੇ ਜਿਹੜੀ ਆ ਨਵੀਂ ਅਰਜ਼ੀ ਦੇਣ ਦੀ ਜਾਂ ਕਹਿ ਲਓ ਕੰਪਨੀ ਚੇਂਜ ਕਰਨ ਦੀ ਜਿਹੜੀ ਆ ਤੁਸੀਂ ਉਹ ਰਿਕੁਐਸਟ ਪਾ ਸਕਦੇ, ਪਰ ਇਹ ਕੁਝ ਸਪੈਸ਼ਲ ਕੇਸ ਵਿੱਚ ਹੁੰਦਾ, ਹਰ ਇੱਕ ਨਾਲ ਨਹੀਂ ਹੁੰਦਾ। ਤੇ ਉਸ ਲਈ ਵੀ ਬਹੁਤ ਸਾਰੇ ਜਿਹੜੇ ਕਾਗਜ਼ ਪੱਤਰ ਤੇ ਪ੍ਰੂਫ ਲਾਉਣੇ ਪੈਂਦੇ ਆ, ਜੋ ਸਾਰਾ ਤੁਹਾਡਾ ਇਟਾਲੀਅਨ ਲਾਇਰ ਜਿਹੜਾ ਵਾ ਉਹ ਕਰੇਗਾ। ਸੋ ਜਿਹੜਾ ਆਪਾਂ ਕਹਿੰਦੇ ਆ ਵੀ ਸਾਡੇ ਜਿਹੜੇ ਏਜੰਟ ਬੈਠੇ ਆ ਪੰਜਾਬ 'ਚ, ਸੋ ਇਹਨਾਂ ਦਾ ਕੋਈ ਨਹੀਂ ਹੁੰਦਾ। ਇਹਨਾਂ ਨੇ ਸਿਰਫ ਜੋ ਇਟਾਲੀਅਨ ਨੇ ਜਾ ਕੇ ਮਾਲਕ ਨੇ ਪੇਪਰ ਮੰਗੇ, ਉਹੀ ਗਾਂਹ ਫਾਰਵਰਡ ਕਰਨੇ ਆ। ਇਹ ਸਿਰਫ ਕਹਿ ਲਓ ਕਿ ਉੱਤੋਂ ਮਲਾਈ ਜਿਵੇਂ ਦੁੱਧ ਤੋਂ ਖਾਣ ਵਾਲੇ ਹੁੰਦੇ ਆ। ਤੋ ਇਸ ਕਰਕੇ ਐਡਵਾਂਸ ਨਾ ਫਸਾ ਬੈਠਿਓ। ਸੋ ਜੇ ਇਸ ਚੱਕਰ 'ਚ ਤੁਹਾਡਾ ਕੋਈ ਖੁਦ ਇਟਲੀ ਤੋਂ ਬੰਦਾ ਪੇਪਰ ਲਾ ਰਿਹਾ ਵਾ, ਤੁਹਾਡਾ ਜਾਣਕਾਰ ਆ ਕਿ ਤੁਸੀਂ ਮਾਲਕ ਬਦਲ ਸਕਦੇ ਆ ਤੇ ਸੌਖਾ ਵਾ, ਏਜੰਟ ਦੇ ਚੱਕਰ 'ਚ ਨਾ ਪਿਓ ਤੇ ਐਵੇਂ ਪੈਸੇ ਨਾ ਫਸਾ ਬੈਠਿਓ। ਸੋ ਇਸ ਤੇ ਨਵੀਂ ਕੰਪਨੀ ਦੇ ਪੇਪਰ ਲੱਗਣਗੇ, ਉਹਨੂੰ ਕਨਵਰਜਨ ਪੇਪਰ ਕਹਿ ਦਿੰਦੇ ਆ, ਤੇ ਨਵੇਂ ਤੁਹਾਡਾ ਜਿਹੜਾ ਵਾ ਆਫਰ ਲੈਟਰ ਜੌਬ ਜਿਹੜਾ ਵਾ ਉਹ ਆਏਗਾ। ਤੇ ਜੇ ਉਹ ਵੀ ਜੇ ਇਮੀਗ੍ਰੇਸ਼ਨ ਮੰਨਦੀ ਹੈ ਕਿ ਹਾਂ ਕੋਈ ਚੱਕਰ ਨਹੀਂ, ਤੁਸੀਂ ਜਿਹੜੀ ਆ ਕਨਵਰਜਨ ਜਿਹੜੀ ਆਪਣੀ ਕੰਟਰੈਕਟਰ ਦੀ ਤੇ Nulla Osta ਦੀ ਕਰ ਸਕਦੇ ਆ। ਸੋ ਇਹ ਹਰ ਇੱਕ ਕੇਸ 'ਚ ਨਹੀਂ ਹੈਗਾ। ਸੋ ਇਸ ਕਰਕੇ ਭੈਣ ਭਰਾਵਾਂ ਦੀ ਰਿਕੁਐਸਟ ਸੀ ਤਾਂ ਮੈਂ ਸੋਚਿਆ ਵੀਡੀਓ ਬਣਾਵਾਂ। ਇਸ ਨੂੰ ਦੱਬ ਕੇ ਸ਼ੇਅਰ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤਦ ਤੱਕ ਲਈ ਰੱਬ ਰਾਖਾ।